ਜੀ ਜਿਹੜਾ ਜਿਹੜੇ ਬੋਰਡ ਲਗਾਏਗੇ ਕੀ ਕਹਿਣਾ ਚਾਹੁੰਦੇ ਅੱਜ ਤੋਂ ਮਾਨ ਜੋ ਸਿੰਘ ਸਾਹਿਬ ਵੀ ਉਹ ਤੋਂ ਕੰਪਨੀ ਇਨਸਾਨ ਸੰਗਤਾਂ ਨੂੰ ਇਹ ਬਲੀਫ ਕੀਤਾ ਹੈ ਕਿ ਜਿਹੜੀ ਇਹ ਫੋਟੋ ਆਪਾਂ ਜਿਹਨੇ ਇੱਕ ਸੰਗਤਾਂ ਤੋਂ ਵੀ ਹੈ ਕਿ ਕੁਝ ਲੋਕੋਆਂ ਵਿੱਚੋਂ ਫੇਸ ਆਈਡੈਂਟੀਟੀ ਦੇ ਫੋਟੋ ਖਚਾਉਂਦੇ ਨੇ ਜਾਂ ਕੁਝ ਇਹੋ ਜਿਹੇ ਫੋਟੋ ਖਚਾਉਂਦੇ ਨੇ ਜਿਸ ਨਾਲ ਆਮ ਪਬਲਿਕ ਦੇ ਭਾਵਨਾਵਾਂ ਨੂੰ ਫੇਸ ਪੌਂਚੀ ਆ ਉਸ ਨੂੰ ਉਸ ਸਮੇਂ ਜਨਤਾ ਨੂੰ ਜਾਗਰੂਕ ਪ੍ਰਯਾ ਅਰਮੰਦਰ ਸਾਹਿਬ ਦੇ ਆਲੇ-ਦੁਆਲੇ ਜਿਹੜੇ ਆ ਬੋਰਡ ਲਗਾਏ ਗਏ ਨੇ ਪੰਜਾਬ ਸਿੰਘ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਕਿ ਜਨ ਸੰਗਤਾਂ ਨੂੰ ਜਾਣ ਤੋਂ ਆਇਆ ਜਾਂ ਤੇ ਜਾਂ ਕੋਈ ਵੀ ਕੰਮ ਨਾ ਕਰਨ ਜਿਹਦੇ ਨਾਲ ਸੰਤਾਈ ਸੰਗਤ ਮਾਨ ਨੂੰ ਸਲਮਾਨ ਨੂੰ ਫੇਸ ਬੋਕੀ ਅੱਛਾ ਜਿਹੜਾ ਜਿੱਥੇ ਬੋਰਡ ਲਗਾਏਗੇ ਕੀ ਕਹਿਣਾ ਚਾਹੁੰਦੇ ਅੱਜ ਸੋ ਪੰਜਾਬ ਸਿੰਘ ਸਾਹਿਬ ਦੀ ਹੁਕਮ ਜੀ ਅਨੁਸਾਰ ਸੰਗਤਾਂ ਨੂੰ ਇਹ ਬ੍ਰੀਫ ਕੀਤਾ ਹੈ ਕਿ ਜਿਹੜੀ ਇਹ ਸਰਕਾਰ ਤੋਂ ਨਹੀਂ ਉਹ ਇੱਕ ਸੰਗਠਨ ਤੋਂ ਆਉਂਦੀ ਹੈ ਕਿ ਕੁਝ ਲੋਕ ਉਹਨਾਂ ਵਿੱਚੋਂ ਫੋਟੋ ਖਚਾਉਂਦੇ ਨੇ ਜਾਂ ਕੁਝ ਐਹੋ ਜਿਹੇ ਉਹ ਦੋ ਖਚਾਉਂਦੇ ਨੇ ਜਿਸ ਨਾਲ ਆਮ ਪਬਲਿਕ ਦੇ ਭਾਵਨਾਵਾਂ ਨੂੰ ਛੇੜ ਪਹੁੰਚਦੀ ਆ ਉਸ ਉਸ ਵੱਡੀ ਜਨਤਾ ਨੂੰ ਜਾਗਰੂਕ ਕਰਿਆ ਹਰਮੰਦਰ ਸਾਹਿਬ ਦੇ ਆਲੇ-ਦੁਆਲੇ ਜਿਹੜੇ ਆ ਬੋਰਡ ਲਗਾਏ ਗਏ ਨੇ ਪੰਜ옥 ਸਿੰਘ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਕਿ ਜਨ ਸੰਗਤਾਂ ਨੂੰ ਜਾਣੂ ਤੋਂ ਆਇਆ ਹੈ ਕਿ ਅੱਜ ਆਇਆ ਕੋਈ ਵੀ ਕੰਮ ਨਾ ਕਰਨ ਜਿਹਦੇ ਨਾਲ ਸੰਗਤ ਆਈ ਸੰਗਤ ਮਾਨ ਨੂੰ ਸਨਮਾਨ ਨੂੰ ਫੇਸ ਕਰੀਂ ਅੱਛਾ ਜੀ ਜਿਹੜਾ ਜਿੱਥੇ ਬੋਰਡ ਲਗਾਏਗੇ ਕੀ ਕਹਿਣਾ ਚਾਹੁੰਦੇ ਅੱਜ ਸੋ ਮਾਨ ਜੋ ਸਭ ਵੀ ਕੋਪੁਰ ਜੀ ਸਾਹਿਬ ਨੇ ਸੰਗਤਾਂ ਨੂੰ ਇਹ ਬਰੀਫ ਕੀਤਾ ਹੈ ਕਿ ਜਿਹੜੀ ਇਹ ਫੁਟਕਲ ਆ ਗਏ ਨੇ ਉਹ ਸੰਗਤਾਂ ਤੋਂ ਆਉਂਦੇ ਆ ਕਿ ਕੁਝ ਲੋਕਾਂ ਵਿੱਚੋਂ ਕਿਨੇ ਦੇ ਇਹ ਪ੍ਰੋਟੋਕਾਲ ਚਾਉਂਦੇ ਨੇ ਯਾਰ ਕੁਝ ਐਹੋ ਜਿਹੇ ਸੋਚ ਚਾਉਂਦੇ ਨੇ ਜਿਸ ਨਾਲ ਆਮ ਪਬਲਿਕ ਤੇ ਭਾਵਨਾਵਾਂ ਨੂੰ ਫੇਸ ਪਾਉਂਦੀ ਆ ਉਸ ਵੱਲ ਵੀ ਜਨਤਾ ਨੂੰ ਜਾਗਰੂਕ ਕਰਿਆ ਮੰਤਰ ਸਾਹਿਬ ਦੇ ਆਲੇ-ਦੁਆਲੇ ਜਿਹੜੇ ਆ ਬੋਰਡ ਲਗਾਏ ਗਏ ਨੇ ਮਾਨਯੋਗ ਸੀਖ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਕਿ ਜਗ ਸੰਗਤਾਂ ਨੂੰ ਜਾਣ ਤੋਂ ਆਇਆ ਜਾ ਜਾਂ ਕੋਈ ਵੀ ਕੰਮ ਨਾ ਕਰਨ ਜਿਹਦੇ ਨਾਲ ਸੰਤਾਈ ਸੰਗਤ ਮਾਨ ਨੂੰ ਸਨਮਾਨ ਨੂੰ ਫੇਸ ਪਾਉਂਦੀ ਆ ਸਰ ਜੀ ਜਿਹੜਾ ਜਿਹੜੇ ਬੋਰਡ ਲਗਾਏਗੇ ਕੀ ਕਹਿਣਾ ਚਾਹੁੰਦੇ ਅੱਜ ਸੋ ਮਾਨਯੋਗ ਸ੍ਰੀ ਸਾਹਿਬ ਵੀ ਕੋਪਰਟੂ ਇਨਸਾਨ ਸਖਤਾਂ ਨੂੰ ਇਹ ਬਲੀਫ ਕੀਤਾ ਹੈ ਕਿ ਜਿਹੜੇ ਇਸ ਰੂਪ ਦਾ ਜਿਹਨੇ ਉਕ ਸੈਂਟਰ ਤੋਂ ਫੰਦੀ ਹੈ ਕਿ ਕੁਝ ਲੋਕਾਂ ਵਿੱਚੋਂ ਫੋਟੋ ਖਚਾਉਂਦੇ ਨੇ ਜਾਂ ਕੁਝ ਇਹੋ ਜਿਹੇ ਉਹ ਤੋਂ ਖਚਾਉਂਦੇ ਨੇ ਜਿਸ ਨਾਲ ਆਮ ਪਬਲਿਕ ਦੇ ਭਾਵਨਾਵਾਂ ਨੂੰ ਖੇਸ ਪਹੁੰਚੀ ਆ ਉਸ ਉਸ ਵੱਡੀ ਜਨਤਾ ਨੂੰ ਜਾਗਰੂਕ ਕਰਿਆ ਹਰਮੰਦਰ ਸਾਹਿਬ ਦੇ ਆਲੇ-ਦੁਆਲੇ ਜਿਹੜੇ ਆ ਬੋਰਡ ਲਗਾਏ ਗਏ ਨੇ ਪੰਜオク ਸਿੰਘ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਕਿ ਜਨਗਤਾਂ ਨੂੰ ਜਾਣ ਤੋਂ ਆਇਆ ਜਾ ਤੇ ਇਹੋ ਜਿਹਾ ਕੋਈ ਵੀ ਕੰਮ ਨਾ ਕਰਨ ਜਿਹਦੇ ਨਾਲ ਸੰਘਾਈ ਸੰਗਤ ਮਾਨ ਨੂੰ ਸਨਮਾਨ ਨੂੰ ਫੇਸ ਪਹੁੰਚਾ। ਅੱਛਾ ਜੀ ਜਿਹੜਾ ਜਿਹੜੇ ਬੋਰਡ ਲਗਾਏਗੇ ਕੀ ਕਹਿਣਾ ਚਾਹੁੰਦੇ? ਅੱਜ ਸੋ ਮਾਨ ਜੋ ਸਿੰਘ ਸਾਹਿਬ ਵੀ ਉਹ ਕੋਮੇ ਇਨਸਾਨ ਸਖਤਾਂ ਨੂੰ ਇਹ ਬਲੀਫ ਕੀਤਾ ਹੈ ਕਿ ਜਿਹੜੇ ਇਹ ਫੁਟਕਾ ਪਾ ਦੇ ਨੇ ਉਹ ਸੈਂਟਰ ਤੋਂ ਆਉਂਦੀ ਹੈ ਕਿ ਕੁਝ ਲੋਕਾਂ ਵਿੱਚੋਂ ਫੋਟੋ ਖਚਾਉਂਦੇ ਨੇ ਜਾਂ ਕੁਝ ਇਹੋ ਜਿਹੇ ਫੋਟੋ ਖਚਾਉਂਦੇ ਨੇ ਜਿਸ ਨਾਲ ਆਮ ਪਬਲਿਕ ਤੇ ਭਾਵਨਾਵਾਂ ਨੂੰ ਫੇਸ ਪਹੁੰਚਦੀ ਆ ਉਸ ਵੱਡੀ ਜਨਤਾ ਨੂੰ ਜਾਗਰੂਕ ਕਰਿਆ ਹਰਮੰਦਰ ਸਾਹਿਬ ਦੇ ਆਲੇ-ਦੁਆਲੇ ਜਿਹੜੇ ਆ ਬੋਰਡ ਲਗਾਏ ਗਏ ਨੇ ਮਾਨਯੋਗ ਸੀਖ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਕਿ ਜਨ ਸੰਗਤਾਂ ਨੂੰ ਜਾਣੂ ਤੋਂ ਆਇਆ ਹੈ ਕਿ ਅੱਜ ਜਾਂ ਕੋਈ ਵੀ ਕੰਮ ਨਾ ਕਰਨ ਜਿਹਦੇ ਨਾਲ ਸੰਤਾਈ ਸੰਗਤ ਮਾਨ ਨੂੰ ਸਲਮਾਨ ਨੂੰ ਫੇਸ ਬੁੱਕ